ਆਹ ਲਓ ਵੀਰੇ।
ਕਿੰਨੇ ਦਾ ਹੋ ਗਿਆ ਭਾਜੀ?
450 ਹੋ ਗਏ। ਵੀਰੇ ਨੂੰ ਦੇ ਦਿਓ ਅੱਗੇ।
ਇੱਕ ਮਿੰਟ ਵੀਰੇ। 550 ਬਣਿਆ ਵੀਰੇ।
ਭਾਜੀ, ਉਹਨੇ ਤਾਂ ਮੈਨੂੰ 450 ਕਿਹਾ ਵਾ।
ਮੈਨੂੰ ਲੱਗਦਾ ਉਹਨੂੰ ਗਲਤੀ ਲੱਗ ਗਈ। ਬਾਵੇ।
ਹਾਂਜੀ ਵੀਰੇ।
ਕਿੰਨੇ ਪੈਸੇ ਕਿਹਾ ਤੂੰ?
ਵੀਰੇ, 450 ਹੋਇਆ।
ਲਾਈਂ ਜਰਾ ਹਿਸਾਬ।
170, 120 ਤੇ 90 ਤੇ 70, 450 ਹੀ ਹੋਇਆ ਵੀਰੇ।
ਆਹਾ।
ਸੱਚ ਹਾਂ, ਇਹ ਵੀ ਸੀਗਾ, ਇਹ ਤਾਂ ਵੀਰੇ ਮੈਂ ਭੁੱਲ ਗਿਆ। 550 ਹੋਏ ਵੀਰੇ ਤੇਰੇ।
550 ਹੋ ਗਏ। ਆਹ ਲਓ ਭਾਜੀ।
ਲਓ ਵੀਰੇ, thank you ਜੀ।
ਠੀਕ ਹੈ ਜੀ।
ਕੀ ਸੀਗਾ ਇਹ? ਸਵੇਰ ਦਾ ਪਹਿਲਾ ਗਾਹਕ ਆਇਆ, ਤੈਨੂੰ ਹਿਸਾਬ ਨਹੀਂ ਲਾਣਾ ਆਂਦਾ? ਸਿੱਧਾ ਹੀ 100 ਰੁਪਏ ਦਾ ਘਾਟਾ।
ਵੀਰੇ, ਮੈਂ ਸਫਾਈ ਕਰਦਾ ਪਿਆ ਸੀ।
ਸਫਾਈ ਕਰਦਾ ਸੀ? ਨਾ ਅਟੈਂਡ ਕਰ ਕਸਟਮਰ, ਮੈਨੂੰ ਦੱਸ ਦੇ, ਮੈਂ ਕਰ ਲੈਣਾ। ਤੈਨੂੰ ਕਿੰਨੀ ਵਾਰੀ ਸਮਝਾਇਆ, ਜਦੋਂ ਸਮਾਨ ਬੰਦਾ ਲੈ ਜਾਂਦਾ ਉਹਨੂੰ ਲਿਖ ਕੇ ਦਿਆ ਕਰ, ਨਾਲੇ ਉਹਨੂੰ ਯਾਦ ਰਵੇ, ਨਾਲੇ ਤੈਨੂੰ ਯਾਦ ਰਵੇ। ਸਿੱਧਾ ਹੀ 100 ਰੁਪਏ ਦਾ ਘਾਟਾ। ਤੈਨੂੰ ਇੰਨਾ ਪਤਾ ਚਾਰ ਪੰਜ ਸਮਾਨ ਵੇਚੇ ਆ, 100 ਰੁਪਏ ਬਚਣਾ ਵੀ ਹੈ ਉਹ ਚੋਂ ਕਿ ਨਹੀਂ? ਨਿਆਣਾ ਵਾ ਤੂੰ? ਮੈਨੂੰ ਆਹ ਦੱਸ, ਕਿੰਨੇ ਸਾਲ ਹੋ ਗਏ ਕੰਮ ਕਰਦੇ ਨੂੰ?
ਵੀਰੇ, 3 ਸਾਲ।
3 ਸਾਲ ਚ ਆਹ ਕੁਛ ਸਿੱਖਿਆ? ਉਹ ਤਾਂ ਸ਼ੁਕਰ ਕਰ ਮੈਂ ਸਿਰ ਤੇ ਖੜਾ ਸੀ ਤੇਰੇ, ਸਮਾਨ ਕੱਢ ਕੇ ਚੈੱਕ ਕਰ ਲਿਆ, ਨਹੀਂ ਮੇਰਾ ਤਾਂ ਕਰਾਤਾ ਹੀ ਸਵੇਰੇ ਸਵੇਰੇ ਕੁੰਡਾ ਤੂੰ।
ਵੀਰੇ, ਤਾਂ ਹੀ ਤਾਂ ਮੈਂ ਤੁਹਾਨੂੰ ਕਿੰਨੇ ਦਿਨ ਹੋ ਗਏ ਕਹਿ ਰਿਹਾ ਵਾਂ ਕਿ ਮੁੰਡਾ ਰੱਖ ਲਓ ਕੋਈ।
ਯਾਰ, ਇਹ ਕੋਈ ਬਹਾਨਾ ਹੁੰਦਾ? ਮੈਨੂੰ ਆਹ ਦੱਸ। ਰੱਖ ਲਾਂਗੇ ਮੁੰਡਾ ਜਦੋਂ ਆਊਗਾ ਕੋਈ।
ਵੀਰੇ ਹੁਣ ਵੀਰੇ, ਸਾਰੀ ਮੇਰੇ ਤੇ ਆ ਟੈਨਸ਼ਨ।
ਕੀ ਦੱਸ?
ਥੱਲੇ ਕਾਸਮੈਟਿਕ ਦਾ ਵੀ ਮੈਨੂੰ ਦੇਖਣਾ ਪੈਂਦਾ, ਉੱਪਰ ਗਿਫਟ ਆਈਟਮ ਦਾ ਵੀ ਮੈਨੂੰ ਹੀ ਦੇਖਣਾ ਪੈਂਦਾ ਵਾ।
ਅੱਛਾ, ਮਤਲਬ ਇਦਾਂ ਜੇ ਦੇਖਣਾ ਪੈਂਦਾ, ਦਿਹਾੜੀ ਦੇ 10 ਕਸਟਮਰ ਆਣਗੇ, 100-100 ਰੁਪਏ ਛੱਡੀ ਜਾਈਂ, 1000 ਰੁਪਏ ਦਾ ਕੁੰਡਾ ਮੇਰਾ ਕਰਾ ਦੀਂ। ਯਾਰ, ਤੂੰ ਥੋੜਾ ਕੰਮ ਕਰ ਲਾ, ਪਰ ਕੰਮ ਤਾਂ ਸਹੀ ਕਰ। ਤਨਖਾਹ ਵੇਲੇ ਤਾਂ ਤੈਨੂੰ ਕਦੇ ਘਾਟਾ ਨਹੀਂ ਪੈਂਦਾ ਯਾਰ। 10,000 ਰੁਪਏ ਗਿਣ ਕੇ ਨਹੀਂ ਲੈ ਕੇ ਜਾਂਦਾ? ਉਦੋਂ ਗਿਣਤੀ ਆ ਜਾਂਦੀ ਆ? ਉਦੋਂ ਜੋੜ ਘਟਾਓ ਸਾਰਾ ਆਂਦਾ ਤੈਨੂੰ?
ਕੋਈ ਨਵਾਂ ਬੰਦਾ ਹੋਵੇ ਉਹਨੂੰ ਕਹਿੰਦਾ ਵੀ ਚੰਗਾ ਲੱਗਦਾ ਯਾਰ ਤੂੰ ਬਰਾਬਰ ਦਾ ਬੰਦਾ ਮੇਰੇ ਤੋਂ, ਪੜ੍ਹਿਆ ਲਿਖਿਆ ਵੀ ਆ।
ਵੀਰੇ ਉੱਪਰ ਵੀ ਸਫਾਈ ਕਰਕੇ ਆਇਆ, ਥੱਲੇ ਵੀ ਕਰ ਰਿਹਾ, ਮੈਨੂੰ ਉੱਧਰ ਸੀਗਾ ਵੀ ਗਾਹਕ ਹੋਰ ਨਾ ਆ ਜਾਣ, ਵੀ ਪਹਿਲੇ ਪਹਿਲੇ ਸਫਾਈ ਨਿਬੇੜ ਲਾਂ ਸਾਰੀ।
ਫਿਰ ਗਾਹਕ ਅਟੈਂਡ ਨਹੀਂ ਕਰਨਾ ਸੀ, ਮੈਨੂੰ ਕਹਿ ਦੇਣਾ ਸੀ, ਮੈਂ ਆਪੇ ਦੇਖ ਲੈਂਦਾ।
ਵੀਰੇ ਤੁਸੀਂ ਹਿਸਾਬ ਲਾ ਰਹੇ ਸੀ, ਮੈਂ ਕਿਹਾ ਮੈਂ ਆਪੇ ਅਟੈਂਡ ਕਰ ਲੈਂਦਾ ਵਾਂ।
ਸ਼ੁਕਰ ਕਰ ਮੈਂ ਹਿਸਾਬ ਲਾ ਲਿਆ, ਨਹੀਂ ਸਵੇਰੇ ਸਵੇਰੇ ਕਰਤਾ ਸੀ ਤੂੰ ਤਾਂ ਗੁੰਡਾ। ਧਿਆਨ ਰੱਖਿਆ ਕਰ ਯਾਰ, ਨਿਆਣਾ ਨਹੀਂ ਹੈਗਾ।
ਠੀਕ ਆ ਵੀਰੇ।
ਕੱਲ ਨੂੰ ਕੋਈ ਹੋਰ ਮੁੰਡਾ ਰੱਖਾਂਗੇ, ਦੋਨੇ ਮਿਲ ਕੇ ਤਾਂ ਤੁਸੀਂ ਮੇਰਾ ਭੱਠਾ ਬਿਠਾ ਦੋਗੇ, ਏਦਾਂ ਦੁਕਾਨ ਬੰਦ ਕਰਾ ਦੋਗੇ ਤੁਸੀਂ ਮੇਰੀ।
ਉਹ ਨਹੀਂ ਵੀਰੇ, ਮੈਂ ਥੱਲੇ ਦੇਖ ਲਿਆ ਕਰੂੰਗਾ, ਉਹਨੂੰ ਆਪਾਂ ਉੱਪਰ ਰੱਖ ਲਾਂਗੇ।
ਉਹ ਜਾ ਯਾਰ, ਵੱਡੀਆਂ ਪਲੈਨਿੰਗਾਂ ਕਰੀ ਜਾਂਦਾ, ਮੈਨੇਜਰ ਬਣਿਆ ਬੈਠਾ। 450 550 ਦਾ ਪਤਾ ਨਹੀਂ ਲੱਗਦਾ ਇਹਨੂੰ। ਆਵੇ ਧਿਆਨ ਰੱਖੀ, ਫਿਰ ਮੈਂ ਰੋਟੀ ਖਾ ਕੇ ਆਇਆ, ਠੀਕ ਹੈ?
ਹਾਂਜੀ ਵੀਰੇ। ਠੀਕ ਆ ਵੀਰੇ।
ਮੈਂ ਸਵੇਰੇ ਰੋਟੀ ਨਹੀਂ ਖਾਧੀ ਹੋਈ ਯਾਰ। ਮੈਂ ਆ ਜਾਣਾ 15 ਮਿੰਟ ਨੂੰ, ਤੇ ਹੁਣ ਹਿਸਾਬ ਕਿਤਾਬ ਦਾ ਧਿਆਨ ਰੱਖੀ, ਠੀਕ ਹੈ ਨਾ?
ਠੀਕ ਹੈ ਵੀਰੇ। ਹਾਂਜੀ।
ਵੀਰੇ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ।
ਮੈਨੂੰ ਇੱਕ ਮਹਿੰਦੀ ਦੀ ਕੀਪ ਦਿਓ।
ਉਹ ਤੂੰ ਤੀਜੇ ਦਿਨ ਬਾਅਦ ਹੀ ਮਹਿੰਦੀ ਲੈਣ ਆ ਜਾਂਦੀ ਆ, ਕਰਦੀ ਕੀ ਆ ਤੂੰ?
ਵੀਰੇ, ਮੇਰੇ ਨਾ ਇੱਕ ਦੀਦੀ ਨੇ ਅਤੇ ਉਹਨਾਂ ਦਾ ਪਾਰਲਰ ਆ ਅਤੇ ਮੈਂ ਉਹਨਾਂ ਕੋਲ ਨਾ ਕੰਮ ਕਰਦੀ ਹਾਂ, ਮਤਲਬ ਮਹਿੰਦੀ ਲਾਉਂਦੀ ਹਾਂ ਸਾਰਿਆਂ ਦੇ। ਮੈਨੂੰ ਮਹਿੰਦੀ ਦਾ ਕੰਮ ਆਉਂਦਾ ਵਾ।
ਅੱਛਾ, ਫਿਰ ਤਾਂ ਪੈਸੇ ਬੜੇ ਸੋਹਣੇ ਬਣ ਜਾਂਦੇ ਹੋਣੇ ਤੇਰੇ।
ਹਾਂਜੀ। ਨਹੀਂ ਵੀਰੇ, ਇੱਕ ਹੱਥ ਦੇ ਮੈਂ 50 ਰੁਪਏ ਲੈਂਦੀ ਹਾਂ ਅਤੇ ਕਦੇ 100 ਬਣਦਾ, ਕਦੇ 50 ਬਣਦਾ, ਕਦੇ ਤਾਂ ਉਹ ਵੀ ਨਹੀਂ ਬਣਦੇ।
ਅੱਛਾ, ਫਿਰ ਤੂੰ ਸਾਰੀ ਦਿਹਾੜੀ ਉੱਥੇ ਹੀ ਹੁੰਦੀ ਆ?
ਹਾਂਜੀ ਵੀਰੇ, ਸਾਰੀ ਦਿਹਾੜੀ ਮੈਂ ਉੱਥੇ ਹੀ ਹੁੰਦੀ ਹਾਂ।
ਤੇ ਤੂੰ ਪੜ੍ਹੀ ਕਿੰਨਾ ਵਾ?
ਵੀਰੇ, ਮੈਂ 10 ਪੜ੍ਹੀ ਹਾਂ।
10 ਪੜ੍ਹੀ ਆ। ਤੇ ਜੇ ਤੈਨੂੰ ਮੈਂ ਕਿਤੇ ਕੰਮ ਤੇ ਲਵਾ ਦਾਂ ਫੇਰ?
ਵੀਰੇ, ਕੰਮ 'ਤੇ? ਵੀਰੇ, ਕਿੱਥੇ?
ਤੂੰ ਇਹ ਦੱਸ, ਕੰਮ ਕਰ ਲੇਂਗੀ?
ਪਰ ਵੀਰੇ, ਮੈਨੂੰ ਤਾਂ ਕੋਈ ਕੰਮ ਵੀ ਨਹੀਂ ਆਉਂਦਾ। ਮੈਨੂੰ ਨਾ 2-3 ਮਹੀਨੇ ਹੋ ਗਏ ਕੰਮ ਦਾ ਪਤਾ ਕਰਦੀ ਨੂੰ, ਪਰ ਕੰਮ ਕੋਈ ਮਿਲਦਾ ਵੀ ਨਹੀਂ ਪਿਆ ਮੈਨੂੰ।
ਜੇ ਮੈਂ ਤੈਨੂੰ ਇਸ ਦੁਕਾਨ ਤੇ ਲਗਵਾ ਦਾਂ,
ਵੀਰੇ, ਇੱਥੇ?
ਕਰ ਲੇਂਗੀ ਕੰਮ?
ਵੀਰੇ, ਪਰ ਮੈਨੂੰ ਸਮਾਨ ਦਾ ਤਾਂ ਪਤਾ ਹੀ ਨਹੀਂ।
ਓਏ ਉਹ ਤੈਨੂੰ ਮੈਂ ਦੱਸ ਦੂੰਗਾ, ਤੂੰ ਇਹ ਦੱਸ ਇਮਾਨਦਾਰੀ ਨਾਲ ਕੰਮ ਕਰੇਂਗੀ ਇੱਥੇ?
ਹਾਂਜੀ ਵੀਰੇ।
ਦੇਖ ਲੈ, ਕੋਈ ਸਮਾਨ ਗੈਬ ਗੂਬ ਨਹੀਂ ਹੋਣਾ ਚਾਹੀਦਾ ਇੱਥੋਂ।
ਹਾਂਜੀ। ਵੀਰੇ, ਤੁਹਾਨੂੰ ਮੈਂ ਇੱਦਾਂ ਦੀ ਲੱਗਦੀ ਹਾਂ?
ਉਹ ਮੈਂ ਤੈਨੂੰ ਦੱਸ ਰਿਹਾ ਵਾਂ, ਐ ਨਾ ਹੋਵੇ ਮੈਂ ਤੈਨੂੰ ਇੱਥੇ ਲਵਾਵਾਂ, ਤੂੰ ਮੇਰੀ ਨੱਕ ਕਟਵਾ ਦੇ।
ਨਹੀਂ ਵੀਰੇ, ਮੈਂ ਪੂਰਾ ਇਮਾਨਦਾਰੀ ਨਾਲ ਕੰਮ ਕਰੂੰਗੀ।
ਚੱਲ ਇਹ ਦੱਸ, ਤਨਖਾਹ ਕਿੰਨੀ ਲਵੇਂਗੀ?
ਵੀਰੇ, ਕਿੰਨੀ ਕੁ ਦੇਣਗੇ?
4000 ਦਵਾ ਦਾਂ ਤੈਨੂੰ?
4000?
ਘੱਟ ਆ।
ਵੀਰੇ, ਬਹੁਤ ਜ਼ਿਆਦਾ ਨੇ।
ਇਹ ਤੋਂ ਪਹਿਲੇ ਤੈਨੂੰ ਕੰਮ ਨਹੀਂ ਮਿਲਿਆ ਕਿਤੇ?
ਵੀਰੇ, ਕੰਮ ਤਾਂ ਮਿਲੇ ਸੀ, ਪਰ ਬਹੁਤ ਦੂਰ ਮਿਲਦੇ ਨੇ ਅਤੇ ਘਰ ਦੇ ਦੂਰ ਜਾਣ ਨਹੀਂ ਦਿੰਦੇ ਕਿਤੇ।
ਘਰ ਕਿੱਥੇ ਤੇਰਾ?
ਵੀਰੇ, ਆਹੀ 7 ਨੰਬਰ ਗਲੀ 'ਚ।
ਅੱਛਾ, ਆ ਸਵੀਟ ਸ਼ਾਪ ਦੇ ਨਾਲ ਹੀ।
ਹਾਂਜੀ।
ਚੱਲ ਫਿਰ ਐਂ ਕਰ, ਤੂੰ ਨਾ ਆਹ ਗਾਹਕ ਭੁਗਤਾ ਲਾ ਆਪਣਾ ਤੇ ਮੈਂ ਵੀਰੇ ਨਾਲ ਗੱਲ ਕਰ ਲੈਣਾ, ਠੀਕ ਹੈ? ਤੂੰ ਸ਼ਾਮ ਨੂੰ 7 ਕੁ ਵਜੇ ਗੇੜਾ ਮਾਰ ਲਈ ਇੱਕ ਵਾਰੀ।
ਠੀਕ ਹੈ ਵੀਰੇ, ਮੈਂ ਸੱਚੀ ਇੱਥੇ ਕੰਮ 'ਤੇ ਲੱਗ ਜੂੰਗੀ?
ਤੂੰ ਇਹ ਸੋਚ ਕਿ ਕੰਮ ਤੇ ਲੱਗ ਗਈ ਤੂੰ, ਕੰਮ ਸਿਖਾਊਂਗਾ ਵੀ ਤੈਨੂੰ ਮੈਂ, ਟੈਨਸ਼ਨ ਨਾ ਲੈ।
ਵੀਰੇ, ਫਿਰ ਤਾਂ ਮੇਰੇ ਘਰ ਦਾ ਗੁਜ਼ਾਰਾ ਵੀ ਬਹੁਤ ਵਧੀਆ ਹੋ ਜੂਗਾ 4000 'ਚ। ਵੀਰੇ, ਜੇ ਤੁਸੀਂ ਮੈਨੂੰ ਇੱਥੇ ਕੰਮ 'ਤੇ ਲਵਾ ਦੋਗੇ ਨਾ, ਤਾਂ ਮੇਰੇ ਘਰ ਦੇ ਤੁਹਾਨੂੰ ਦੁਆਵਾਂ ਦੇਣਗੇ।
ਤੈਨੂੰ ਮੈਂ ਕਹਿ ਰਿਹਾ ਵਾਂ ਕਿ ਤੂੰ ਕੰਮ ਤੇ ਲੱਗ ਗਈ ਆ। ਚੱਲ ਹੁਣ ਤੂੰ ਗਾਹਕ ਭੁਗਤਾ ਤੇ ਆ ਜੀ ਸ਼ਾਮ ਨੂੰ।
ਠੀਕ ਹੈ ਵੀਰੇ, ਆਹ ਲਓ।
ਓਕੇ। ਚੱਲ ਯਾਰ, ਇਹ ਤਾਂ ਵਧੀਆ ਹੋ ਜੂ। ਬਸ ਵੀਰੇ ਨੂੰ ਸਮਝਾਦਾ, ਮੈਂ ਕਹਿ ਦਾਂ ਵੀਰੇ ਨੂੰ ਨਾ ਕਿ ਮੈਂ ਲੱਭ ਲਈ ਆ ਕੁੜੀ, ਮੇਰਾ ਵੀ ਕੰਮ ਸੌਖਾ ਹੋ ਜੂ ਯਾਰ।
ਹਾਂ ਬਾਵੇ, ਆਇਆ ਕੋਈ ਗਾਹਕ ਕਿ ਨਹੀਂ?
ਵੀਰੇ, ਤੁਹਾਡੇ ਲਈ ਨਾ ਅੱਜ ਖੁਸ਼ਖਬਰੀ ਆ।
ਮੇਰੇ ਲਈ ਖੁਸ਼ਖਬਰੀ?
ਹਾਂਜੀ।
ਕੀ ਹੋ ਗਿਆ?
ਗਾਹਕ ਆਇਆ ਸੀ ਇੱਕ।
ਅੱਛਾ, ਜ਼ਿਆਦਾ ਪੈਸੇ ਵੱਟ ਲਏ?
ਹਾਂ, ਨਹੀਂ, ਪੈਸੇ ਤਾਂ ਭਾਜੀ 10 ਹੀ ਵੱਟੇ ਆ।
ਐਡੀ ਖੁਸ਼ਖਬਰੀ, ਮੈਂ ਕਹਿੰਦਾ ਛੁੱਟੀ ਕਰਦੇ ਅੱਜ।
ਵੀਰੇ ਯਾਰ, ਤੁਸੀਂ ਹਮੇਸ਼ਾ ਮੇਰਾ ਹੀ ਮਜ਼ਾਕ ਉਡਾਉਂਦੇ ਰਹਿੰਦੇ ਹੋ।
ਉਹ ਪੈਸੇ ਹੀ ਜ਼ਿਆਦਾ ਵੱਟ ਲਏ, ਮੈਂ ਕਹਿੰਦਾ ਹਫ਼ਤੇ ਦੀ ਛੁੱਟੀ ਤੇ ਚੱਲਦੇ ਆਪਾਂ। ਉੱਤੋਂ ਕਹੀ ਜਾਂਦਾ ਮੈਨੂੰ ਖੁਸ਼ਖਬਰੀ ਹੈ। ਕਮਾਲ ਦਾ ਬੰਦਾ, ਤੈਨੂੰ ਹੋਇਆ ਕੀ ਅੱਜ ਯਾਰ ਸਵੇਰ ਦਾ?
ਵੀਰੇ, ਮੈਂ ਤੁਹਾਨੂੰ ਕਿਹਾ ਸੀ ਨਾ ਕਿ ਕੋਈ ਮੁੰਡਾ ਰੱਖ ਲਓ, ਤੁਸੀਂ ਲੱਭਿਆ ਕੋਈ?
ਉਹ ਮੇਰੀ ਗੱਲ ਸੁਣ, ਮੈਂ ਤੈਨੂੰ ਕੀ ਕਹਿ ਕੇ ਗਿਆ? ਮੈਂ ਰੋਟੀ ਖਾਣ ਚੱਲਿਆ, ਹਨਾ?
ਹਾਂਜੀ।
ਮੈਂ ਕਿਤੇ ਦਿਹਾੜੀਦਾਰ ਲੈ ਕੇ ਆਉਣਾ ਸੀਗਾ, ਇੱਥੇ ਲੈਂਟਰ ਪਾਉਣਾ ਆਪਾਂ।
ਉਹ ਵੀਰੇ, ਮੇਰੀ ਗੱਲ ਤਾਂ ਸੁਣ ਲਓ ਯਾਰ।
ਸੁਣਾ, ਕੀ ਸੁਣਾਉਣਾ ਦੱਸ।
ਤੁਸੀਂ ਐਂ ਕਰੋ, ਮੁੰਡਾ ਛੱਡੋ, ਕੁੜੀ ਰੱਖ ਲਓ।
ਸਹੀ ਸਹੀ ਦੱਸੀ ਅੱਜ ਵੀਰੇ ਖਾ ਕੇ ਕੀ ਆਇਆ? ਕੋਈ ਨਸ਼ੇ ਪੱਤੇ ਵਾਲੀ ਚੀਜ਼ ਤਾਂ ਨਹੀਂ ਖਾ ਲਈ?
ਉਹ ਵੀਰੇ ਯਾਰ, ਕਿਉਂ ਮਜ਼ਾਕ ਉਡਾਉਂਦੇ ਰਹਿੰਦੇ ਹੋ?
ਯਾਰ ਤੂੰ ਗੱਲਾਂ ਹੀ ਇਹੋ ਜਿਹੀਆਂ ਕਰਦਾ ਪਿਆ। ਪਹਿਲਾਂ ਤੂੰ ਯਾਰ ਹਿਸਾਬ 'ਚ ਗਲਤੀ ਕਰ ਲਈ, ਉੱਤੋਂ ਮੈਨੂੰ ਕਹਿੰਦਾ ਖੁਸ਼ਖਬਰੀ, 10 ਰੁਪਏ ਮੇਰੇ ਹੱਥ 'ਚ ਫੜਾਤੇ ਆ, ਉੱਤੋਂ ਕਹੀ ਨਾ ਮੁੰਡਾ ਛੱਡ ਕੇ ਕੁੜੀ ਰੱਖ ਲੋ। ਕੀ ਇਹ ਮਜ਼ਾਕ ਆ?
ਤੁਹਾਡੀ ਨਜ਼ਰ 'ਚ ਕੋਈ ਕੁੜੀ ਹੈਗੀ ਆ?
ਆਹ ਕੁੜੀ ਹੈਗੀ, ਵਿਆਹ ਕਰਾਉਣਾ।
ਉਹ ਵੀਰੇ ਯਾਰ, ਕਿਉਂ ਮਖੌਲ ਉਡਾਈ ਜਾਂਦੇ ਹੋ?
ਫਿਰ ਕਰਾਂ ਕੀ ਤੇਰਾ ਮੈਂ?
ਮੇਰੀ ਨਜ਼ਰ 'ਚ ਕੁੜੀ ਹੈਗੀ ਆ, ਤੁਸੀਂ ਇਹ ਦੱਸੋ ਜੇ ਮੈਂ ਰਖਾਵਾਂ, ਰੱਖ ਲੋਗੇ ਉਹਨੂੰ?
ਅੱਜ ਤਾਂ ਸੱਚੀ ਮੇਰਾ ਦਿਮਾਗ ਖਰਾਬ ਕੀਤਾ। ਅੱਗੇ ਸਵੇਰ ਤੇ ਦੋ ਗਾਹਕ ਆਏ ਆ, ਉੱਤੋਂ ਤੂੰ ਮੇਰਾ ਦਿਮਾਗ ਖਰਾਬ ਕਰੀ ਜਾਂਦਾ। ਮੈਨੂੰ ਪਤਾ ਹੀ ਨਹੀਂ ਚਾਹਨਾ ਕੀ ਆ, ਕਿਹੜੀ ਕੁੜੀ ਤੇਰੀ ਨਜ਼ਰ 'ਚ?
ਵੀਰੇ ਹੈਗੀ ਆ, ਤੁਸੀਂ ਇਹ ਦੱਸੋ ਜੇ ਕੁੜੀ ਆਪਾਂ ਰੱਖਾਂਗੇ ਕਿੰਨੇ ਪੈਸੇ ਦੇਵਾਂਗੇ ਉਹਨੂੰ?
ਪਹਿਲੀ ਗੱਲ ਤਾਂ ਯਾਰ ਕੁੜੀ ਜੇ ਇੱਥੇ ਟਿਕੂਗੀ ਤਾਂ ਦੇਖ ਲੈ, ਮੇਰੀ ਗੱਲ ਸੁਣ, ਆਹ ਕੰਮ ਦਾ ਨਾ ਜੇ ਸਮਝ ਹੋਊਗੀ ਫਿਰ ਤਾਂ 5-6 ਹਜ਼ਾਰ ਰੁਪਏ ਤਾਂ ਲਊਗੀ ਵੀ।
ਜੇ ਮੈਂ 4000 ਚ ਰਖਾ ਦਾਂ ਫੇਰ?
ਫੇਰ ਦੇਖ ਲੈ, ਫੇਰ ਤੂੰ ਕਹਿੰਦਾ ਮੇਰਾ ਮਜ਼ਾਕ ਉਡਾਉਂਦੇ ਆ। ਅਜੀਬ ਗੱਲਾਂ ਕਰਦਾ ਪਿਆ ਨਾ। 4000 ਤੇ ਕੁੜੀ ਲੱਭਦੀ ਹੈ ਕਿਤੇ?
ਉਹ ਵੀਰੇ ਮੇਰੇ ਨਜ਼ਰ 'ਚ ਹੈਗੀ ਆ, ਮੈਂ ਉਹਨੂੰ ਕਹਿ ਵੀ ਦਿੱਤਾ ਕਿ ਸ਼ਾਮ ਨੂੰ ਆ ਜੀ 7 ਵਜੇ।
ਅੱਛਾ, ਸਾਈਆਂ ਵਧਾਈਆਂ ਲਾ ਲੀਆਂ ਨੇ ਸਾਰੀਆਂ, ਹੁਣ ਮੈਨੂੰ ਤੂੰ ਦੱਸਦਾ ਪਿਆ ਵਾ?
ਵੀਰੇ ਤੁਹਾਨੂੰ ਤਾਂ ਦੱਸਣਾ ਨਾ, ਹੁਣ ਤੁਹਾਡੇ ਤੋਂ ਬਾਹਰ ਹੋ ਕੇ ਥੋੜ੍ਹੀ ਚੱਲਣਾ ਵਾ, ਤਨਖਾਹ ਤਾਂ ਤੁਸੀਂ ਦੇਣੀ ਆ ਨਾ।
ਆਹੋ, ਤੂੰ ਐਂ ਕਰ, ਥੋੜੀ ਦੇਰ ਬਹਿ ਜਾ, ਆਰਾਮ ਕਰ, ਹੋ ਜਾਏਗਾ ਠੀਕ, ਕੋਈ ਗੱਲ ਨਹੀਂ। ਕਮਾਲ ਹੀ ਹੋ ਗਈ ਯਾਰ।
ਵੀਰੇ
ਖਾਦਾ ਕੀ ਸੀ? ਸਹੀ ਸਹੀ ਦੱਸੀ, ਅੱਜ ਕੀ ਖਾਦਾ ਸੀ?
ਉਹ ਵੀਰੇ ਯਾਰ ਨਾ ਮਜ਼ਾਕ ਉਡਾਓ ਯਾਰ, ਮੈਂ ਨਾ ਕੁੜੀ ਨੂੰ ਕਿਹਾ, ਹੁਣ ਤੁਸੀਂ ਕੁੜੀ ਨਾਲ ਗੱਲ ਕਰ ਲਿਓ ਸ਼ਾਮ ਨੂੰ, ਸੱਚੀ ਆਊਗੀ 7 ਵਜੇ।
ਸੱਚੀ ਆਊਗੀ? ਚੱਲ ਠੀਕ ਹੈ ਭਰਾਵਾ। ਔਖਾ ਬਾਹਲਾ ਔਖਾ। ਉਹ ਖੁਸ਼ਖਬਰੀ 10 ਰੁਪਏ ਵਾਲੀ ਸੀ ਕਿ ਉਹ ਹੋਰ ਵੀ ਸੀ ਕੋਈ?
ਵੀਰੇ ਆਹੀ ਖੁਸ਼ਖਬਰੀ ਸੀਗੀ।
ਅੱਛਾ ਕੁੜੀ, ਅੱਛਾ ਠੀਕ ਆ ਠੀਕ ਆ।
ਵੀਰੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਕੀ ਲੈਣਾ?
ਬਾਵੇ ਵੀਰੇ ਨੇ ਮੈਨੂੰ ਬੁਲਾਇਆ ਸੀਗਾ।
ਬਾਬੇ ਨੇ ਬੁਲਾਇਆ ਸੀ?
ਹਾਂਜੀ, ਉਹਨਾਂ ਨੇ ਕਿਹਾ ਸੀ ਕਿ ਤੂੰ 7 ਵਜੇ ਆ ਜਾਈਂ।
ਕੀ ਕੰਮ ਸੀਗਾ?
ਉਹ ਕਹਿ ਰਹੇ ਸੀ ਕਿ ਤੂੰ ਇੱਥੇ ਕੰਮ 'ਤੇ ਲੱਗ ਸਕਦੀ ਆ।
ਅੱਛਾ, ਆ ਹੀ ਗਿਆ ਬਾਬਾ ਵੀਰਾ। ਇਹਨਾਂ ਨੂੰ ਬੁਲਾਇਆ ਸੀਗਾ?
ਹਾਂਜੀ ਵੀਰੇ।
ਪਹਿਲਾਂ ਕੀ ਕਰਦੇ ਹੋ ਤੁਸੀਂ?
ਵੀਰੇ ਇੱਥੇ ਨਾ ਇੱਕ ਦੀਦੀ ਨੇ, ਉਹਨਾਂ ਦਾ ਪਾਰਲਰ ਆ ਅਤੇ ਮੈਂ ਸਾਰਾ ਦਿਨ ਦੁਕਾਨ 'ਤੇ ਉਹਨਾਂ ਕੋਲ ਹੀ ਹੁੰਦੀ ਹਾਂ।
ਅੱਛਾ, ਫਿਰ ਫੇਸ਼ੀਅਲ ਵਗੈਰਾ ਕਰਦੇ ਹੋ ਤੁਸੀਂ?
ਨਹੀਂ ਵੀਰੇ, ਮੈਨੂੰ ਮਹਿੰਦੀ ਲਗਾਉਣੀ ਆਉਂਦੀ ਆ ਅਤੇ ਮੈਂ ਉੱਥੇ ਮਹਿੰਦੀ ਲਗਾਉਂਦੀ ਹਾਂ ਜੇ ਕੋਈ ਕਸਟਮਰ ਆ ਜਾਵੇ ਤਾਂ।
ਨਹੀਂ, ਉਹ ਤੁਹਾਨੂੰ ਤਨਖਾਹ ਦਿੰਦੇ ਆ ਕਿ ਕੋਈ ਹੋਰ ਹਿਸਾਬ ਆ?
ਨਹੀਂ ਵੀਰੇ, ਮਤਲਬ ਜੇ ਮਹਿੰਦੀ ਵਾਲਾ ਕਸਟਮਰ ਆਵੇ ਤਾਂ ਉਹਦੇ ਕੋਲ ਮੈਂ ਹੀ ਪੈਸੇ ਲੈਂਦੀ ਹਾਂ, ਇੱਕ ਹੱਥ ਦੇ ਮੈਂ 50 ਰੁਪਏ ਲੈਂਦੀ ਹਾਂ।
ਅੱਛਾ, ਫਿਰ ਤਾਂ ਰੋਜ਼ ਤਾਂ ਨਹੀਂ ਆਉਂਦੇ ਹੋਣੇ ਕਸਟਮਰ?
ਨਹੀਂ ਵੀਰੇ, ਕਦੇ 100 ਬਣਦਾ, ਕਦੇ 50 ਅਤੇ ਕਦੇ ਤਾਂ ਬਣਦੇ ਹੀ ਨਹੀਂ।
ਕੋਈ ਵਿਆਹ ਸ਼ਾਦੀ ਹੋਵੇ ਫਿਰ ਭਾਵੇਂ ਬਣ ਜਾਣ, ਹਨਾ?
ਹਾਂਜੀ।
ਇੱਦਾਂ ਗੁਜ਼ਾਰਾ ਕਿਵੇਂ ਹੁੰਦਾ ਹੋਣਾ ਫਿਰ? ਇੱਧਰਲਾ ਕੰਮ ਆਉਂਦਾ?
ਵੀਰੇ ਸੱਚੀ ਦੱਸਾਂ ਤਾਂ ਮੈਨੂੰ ਕੰਮ ਨਹੀਂ ਆਉਂਦਾ ਇੱਥੋਂ ਦਾ, ਪਰ ਮੈਨੂੰ ਬਾਵੇ ਵੀਰੇ ਨੇ ਕਿਹਾ ਵਾ ਕਿ ਮੈਂ ਤੈਨੂੰ ਸਾਰਾ ਕੰਮ ਸਿਖਾ ਦੂੰਗਾ।
ਹਾਂਜੀ ਵੀਰੇ ਮੈਂ ਸਿਖਾ ਦਊਂਗਾ।
ਕੰਮ ਤਾਂ ਇੱਥੋਂ ਸਿੱਖ ਲਈ, ਪ੍ਰੋਡਕਟ ਤਾਂ ਸਾਰੇ ਪਤਾ, ਪਰ ਹਿਸਾਬ ਨਾਲ ਸਿੱਖੀ ਇਹਦੇ ਤੋਂ, ਠੀਕ ਹੈ? ਕਿੰਨਾ ਪੜ੍ਹੀ ਹੋਈ ਹੈ
ਵੀਰੇ ਮੈਂ 10 ਪੜ੍ਹੀ ਹੋਈ ਹਾਂ।
ਫਿਰ? ਮਤਲਬ ਪੈਸੇ ਪੂਸੇ ਗਿਣਨੇ ਤਾਂ ਆਉਂਦੇ ਆ?
ਹਾਂਜੀ ਵੀਰੇ।
ਥੋੜ੍ਹਾ ਬਹੁਤਾ ਅੰਗਰੇਜ਼ੀ ਪੜ੍ਹ ਲੇਂਗੀ?
ਹਾਂਜੀ ਹਾਂਜੀ।
ਕਿਉਂਕਿ ਜਿੰਨੇ ਇੱਥੇ ਪ੍ਰੋਡਕਟ ਪਏ ਨੇ ਨਾ, ਨਾਮ ਉਹਦੇ ਅੰਗਰੇਜ਼ੀ 'ਚ ਲਿਖੇ ਹੁੰਦੇ ਆ। ਪੜ੍ਹ ਲੇਂਗੀ?
ਹਾਂਜੀ ਵੀਰੇ।
ਤੇ ਤਨਖਾਹ ਕਿੰਨੀ ਲਏਂਗੀ?
ਵੀਰੇ ਨੇ 4000 ਕਿਹਾ ਸੀਗਾ।
ਗੁਜ਼ਾਰਾ ਹੋ ਜੂ 4000 ਨਾਲ?
ਹਾਂਜੀ ਵੀਰੇ, ਬਹੁਤ ਵਧੀਆ ਤਰੀਕੇ ਨਾਲ ਗੁਜ਼ਾਰਾ ਹੋ ਜੂ ਮੇਰਾ।
ਦੇਖ ਬੇਟੇ, ਸਾਨੂੰ ਲੋੜ ਤਾਂ ਹੈਗੀ ਹੈ ਜੇ ਤੁਸੀਂ ਆ ਜਾਓਗੇ, ਪਰ ਇਮਾਨਦਾਰੀ ਨਾਲ ਕੰਮ ਕਰਨਾ ਪੈਣਾ।
ਵੀਰੇ, ਤੁਸੀਂ ਟੈਨਸ਼ਨ ਨਾ ਲਓ, ਮੈਂ ਇਮਾਨਦਾਰੀ ਨਾਲ ਹੀ ਕੰਮ ਕਰੂੰਗੀ।
ਤੇ ਘਰ ਕਿੱਥੇ ਤੁਹਾਡਾ?
ਘਰ ਮੇਰਾ 7 ਨੰਬਰ ਗਲੀ 'ਚ ਹੈ।
ਉਹ ਹਲਵਾਈ ਵਾਲੀ ਗਲੀ 'ਚ?
ਹਾਂਜੀ।
ਹਾਂਜੀ ਵੀਰੇ।
ਠੀਕ ਹੈ, ਫਿਰ ਤੁਸੀਂ ਸਵੇਰ ਤੋਂ ਆ ਜਾਓ, 10 ਵਜੇ ਤੁਸੀਂ ਆਉਣਾ ਅਤੇ 8, 8:30 ਵਜੇ ਛੁੱਟੀ ਹੋਊਗੀ।
ਠੀਕ ਹੈ ਵੀਰੇ।
ਜੇ ਕਸਟਮਰ ਹੋਣ ਤਾਂ 8:30, ਜੇ ਫਰੀ ਆ ਤਾਂ 8 ਵਜੇ
ਠੀਕ ਹੈ ਵੀਰੇ, ਮੈਂ ਸਵੇਰੇ 10 ਵਜੇ ਆ ਜੂੰਗੀ।
ਸਵੇਰ। ਠੀਕ, ਇੱਕ ਆਧਾਰ ਕਾਰਡ ਜ਼ਰੂਰ ਲੈ ਆਇਓ ਨਾਲ।
ਠੀਕ ਹੈ ਵੀਰੇ।
ਠੀਕ ਹੈ,
ਠੀਕ ਹੈ। ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਆ ਜਾਓ ਫਿਰ। ਠੀਕ ਹੈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਵੀਰੇ ਯਾਰ, ਤੁਸੀਂ ਕੁੜੀ ਦੇ ਸਾਹਮਣੇ ਮੇਰੇ ਬੇਇੱਜ਼ਤੀ ਕਰਨ ਲੱਗ ਗਏ ਸੀ।
ਮੈਂ ਕੀ ਕਿਹਾ ਤੈਨੂੰ?
ਵੀਰੇ, ਤੁਸੀਂ ਕਿਹਾ ਵੀ ਹਿਸਾਬ ਇਹਦੇ ਕੋਲ ਨਹੀਂ ਸਿੱਖਣਾ ਜਾਂ ਜੋ ਵੀ।
ਉਹ ਭਰਾਵਾ ਮਜ਼ਾਕ ਕਰਦਾ ਯਾਰ, ਇਹ 'ਚ ਬੇਇੱਜ਼ਤੀ ਵਾਲੀ ਕਿਹੜੀ ਗੱਲ ਆ? ਨਾਲੇ ਉਹਨੂੰ ਕਿਹੜਾ ਪਤਾ ਲੱਗਿਆ? ਸਹੀ ਕਹਿ ਰਿਹਾ ਨਾਲੇ ਮੈਂ।
ਚਲੋ ਵੀਰੇ ਹੁਣ।
ਉਹਨੂੰ ਨਾ ਨਾ ਸਿਖਾ ਦੀ 550 ਬਣੇ ਤਾਂ 450 ਲੈ ਲਿਆ ਕਰੋ।
ਨਹੀਂ ਵੀਰੇ, ਹੁਣ ਤਾਂ ਤੁਹਾਡੀ ਟੈਨਸ਼ਨ ਘੱਟ ਜਾਣੀ ਆ। ਉਹਨੂੰ ਮੈਂ ਕੋਸਮੈਟਿਕ ਦਾ ਸਿਖਾ ਦੇਣਾ ਵਾ, ਥੋੜ੍ਹਾ ਬਹੁਤਾ ਨੀਚੇ ਦੇਖ ਲਿਆ ਕਰੂੰਗਾ, ਬਾਕੀ ਉੱਪਰ ਦੇਖ ਲਿਆ ਕਰੂੰਗਾ ਮੈਂ, ਗਿਫਟ ਆਈਟਮ ਵਗੈਰਾ।
ਇਹ ਤਾਂ ਉਹਨੂੰ ਲੋੜ ਆ ਤਾਂ ਰੱਖ ਰਿਹਾ, ਸਮਝਿਆ ਮੇਰੀ ਗੱਲ? ਇੱਥੇ ਕਿਹੜਾ ਟੋਕਨ ਲੈ ਕੇ ਵਾਰੀ ਆ ਰਹੀ ਕਸਟਮਰਾਂ ਦੀ। ਵੈਸੇ ਦੋ ਜਾਣੇ ਬਹੁਤ ਸੀਗੇ ਆਪਾਂ, ਪਰ ਉਹਨੂੰ ਸ਼ਾਇਦ ਮੈਨੂੰ ਲੱਗਦਾ ਜੇ ਕੰਮ ਮਿਲ ਜੂਗਾ ਤਾਂ ਗੁਜ਼ਾਰਾ ਵਧੀਆ ਹੋ ਜੂਗਾ।
ਹਾਂਜੀ ਵੀਰੇ।
ਲੱਗਦੀ ਤਾਂ ਇਮਾਨਦਾਰ ਆ, ਪਰ ਫਿਰ ਵੀ ਥੋੜ੍ਹੀ ਜਿਹੀ ਨਜ਼ਰ ਰੱਖੀ।
ਠੀਕ ਹੈ ਵੀਰੇ।
ਤੇਰੀ ਜ਼ਿੰਮੇਵਾਰੀ ਤੇ ਰੱਖ ਰਿਹਾ, ਕੱਲ੍ਹ ਨੂੰ ਕੋਈ ਉੱਚੀ ਨੀਚੀ ਗੱਲ ਹੋ ਗਈ, ਮੈਂ ਤੇਰਾ ਨਾਮ ਲਾਣਾ।
ਵੀਰੇ ਨਹੀਂ ਨਹੀਂ ਵੀਰੇ, ਤੁਸੀਂ ਟੈਨਸ਼ਨ ਨਾ ਲਓ।